ਸਾਰੇ ਭਗਤਾਂ ਨੂੰ ਜੈ ਮਾਤਾ ਦੀ ਜੀ। ਅੱਜ ਪਿੰਡ ਤਰਖਾਣ ਮਾਜਰਾ ਵਿਖੇ ਨੌਜਵਾਨ ਸਭਾ ਵੱਲੋਂ ਲੰਗਰ ਲਾਇਆ ਗਿਆ, ਕੜੀ ਚੌਲ ਦਾ ਨਾਲ ਪ੍ਰਸ਼ਾਦ ਹੈ ਤੇ ਸਾਡੇ ਪ੍ਰਧਾਨ ਜੀ ਬੋਬੀ ਜੀ ਹੋਣੀ, ਇਹਨਾਂ ਦੇ ਨਾਲ ਹੋਰ ਨੌਜਵਾਨ ਸਾਰਿਆਂ ਨੇ ਇਕੱਠੇ ਹੋ ਕੇ ਲੰਗਰ ਲਾਇਆ ਇੱਥੇ ਤੇ ਰਾਤ ਨੂੰ ਜਾਗਰਣ ਵੀ ਆ। ਤੇ ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ। ਇਹ ਬੱਚੇ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ ਲੰਗਰ ਲਾਉਂਦੇ ਨੇ, ਪਰ ਕਿਸੇ ਵਿਅਕਤੀ ਨੇ ਇਹਨਾਂ ਤੇ ਐਲੀਗੇਸ਼ਨ ਲਾਇਆ ਕਿ ਇਹ ਪੈਸੇ ਇਕੱਠਾ ਕਰਕੇ ਇਹ ਨਸ਼ਾ ਵੇਚਦੇ ਨੇ, ਨਸ਼ਾ ਖਾਂਦੇ ਨੇ, ਨਸ਼ਾ ਕਰਦੇ ਨੇ। ਇਹ ਬਹੁਤ ਮੰਦਭਾਗੀ ਗੱਲ ਹੈ, ਬਹੁਤ ਮਾੜੀ ਗੱਲ ਹੈ, ਕਿਉਂਕਿ ਚੰਗੇ ਕੰਮ ਦੇ ਵਿੱਚ ਕਦੇ ਵੀ ਵਿਘਨ ਨਹੀਂ ਪਾਉਣਾ ਚਾਹੀਦਾ। ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਸਾਰੇ ਪਿੰਡ ਦੇ ਵਿੱਚ ਸ਼ਲਾਘਾਯੋਗ ਕਦਮ ਚੱਕਿਆ ਬੱਚਿਆਂ ਨੇ। ਹਰ ਵਾਰ ਜਦੋਂ ਸਾਹਿਬਜ਼ਾਦਾ ਸ਼ਹੀਦੀ ਦਿਹਾੜਾ ਆਉਂਦਾ, ਉਦੋਂ ਵੀ ਇਹ ਲੰਗਰ ਲਾਉਂਦੇ ਨੇ, ਹਰ ਵਾਰ ਲੰਗਰ ਲਾਉਂਦੇ ਨੇ ਤੇ ਬਹੁਤ ਬਹੁਤ ਧੰਨਵਾਦ ਬੱਚਿਆਂ ਦਾ।
ਤੇ ਹੁਣ ਲੰਗਰ ਕਦੋਂ ਲਾਇਆ ਮਾਤਾ ਦੇ?
ਹਾਂਜੀ, ਲੰਗਰ ਇਹ ਮਾਤਾ ਵੀ ਮਾਤਾ ਦੇ ਗਏ ਸੀ, ਉੱਥੇ ਵੀ ਲੰਗਰ ਲਾ ਕੇ ਆਏ ਨੇ ਜੀ ਤੇ ਇੱਥੇ ਪਿੰਡ ਵੀ ਲੰਗਰ ਲਾਇਆ ਇਹਨਾਂ ਨੇ।
ਤੇ ਮਾਤਾ ਦੇ ਨਰਾਤੇ ਦੇ ਕਿੰਨੇ ਦਿਨ ਲੰਗਰ ਚੱਲਦੇ ਫਿਰ?
ਲੰਗਰ ਉੱਥੇ ਜਾਂਦੇ 2 ਦਿਨ ਉੱਥੇ ਲੱਗਦੇ ਨੇ ਜੀ, ਅੱਜ ਇੱਥੇ ਲਾਇਆ ਇੱਕ ਦਿਨ ਇਹਨਾਂ ਨੇ, ਰਾਤ ਨੂੰ ਜਾਗਰਣ ਹੈ ਜੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਸੋਂਡਾ ਜੀ।
ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ।
ਕੀ ਅੱਜ ਲੰਗਰ ਲਾਇਆ ਜੀ?
ਅੱਜ ਇਹ ਮਾਤਾ ਦਾ ਹਰੇਕ ਸਾਲ ਲੰਗਰ ਲਾਉਂਦੇ ਆ ਜੀ, ਜੋ ਕਿ ਇਹ ਨਾਂ ਦੇ ਬੱਚੇ ਪਰਿਵਾਰ ਨੇ ਸਾਰਾ ਢਾਲ ਇਕੱਠੀ ਕਰਕੇ ਜੋ ਵੀ ਸਾਰੇ ਕੱਲੇ ਕੱਲੇ ਘਰ ਤੋਂ ਬਾਬਾ ਪੰਡਨ ਕਰਕੇ ਲੰਗਰ ਲਾ ਰਹੇ ਨੇ। ਕਿਸੇ ਗਲਤ ਅਨਸਰ ਨੇ ਉਹਨਾਂ ਨੂੰ ਕਹਿਤਾ ਵੀ ਇਹ ਚਿੱਟਾ ਵੇਚਦੇ ਨੇ, ਉਹ ਸਰਾਸਰ ਗਲਤ ਹੈ ਤੇ ਇਸ ਕਰਕੇ ਇਹ ਗਲਤੀ ਉਹਨਾਂ ਨੂੰ ਮੰਨਣੀ ਚਾਹੀਦੀ ਹੈ। ਠੀਕ ਹੈ ਜੀ।
ਵੀਡੀਓ ਪਾਈ ਕੋਈ?
ਹਾਂ, ਇਹਨਾਂ ਨੇ ਵੀਡੀਓ ਪਾਈ ਹੈ, ਇਹ ਨਹੀਂ ਪਤਾ ਕਿਹੜੇ ਪਰਿਵਾਰ ਨੇ ਪਾਈ।
ਇਹ ਲੰਗਰ ਲਾਉਂਦੇ ਨਹੀਂ ਲਾਉਂਦੇ?
ਲੰਗਰ ਹਰੇਕ ਸਾਲ ਲਾਉਂਦੇ, ਹਰ ਸਾਲ ਲੰਗਰ ਲਾਉਂਦੇ ਜੀ, ਬਗੈਰ ਕੋਈ ਨਾਗਾ ਨਹੀਂ ਹਰੇਕ ਸਾਲ ਤੋਂ ਗਿਆ।
ਤੇ ਪੁਲਿਸ ਨੂੰ ਬਾਤ ਵੀ ਫਿਰ ਇਹਨਾਂ ਪੁਲਿਸ ਨੂੰ ਦੱਸਿਆ ਕੋਈ?
ਹਾਂਜੀ। ਨਹੀਂ, ਨਹੀਂ, ਉਹ ਨਹੀਂ।
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਆ, ਮੈਂ ਪਿੰਡ ਦਾ ਚੌਂਕੀਦਾਰ ਆ। ਇਹ ਮੁੰਡੇ ਆਪਣੀ ਸੇਵਾ ਕਰਕੇ, ਇਕੱਠੀ ਕਰਕੇ ਲੰਗਰ ਲਾਉਂਦੇ ਆ, ਹਰੇਕ ਸਾਲ ਲਾਉਂਦੇ ਆ। ਜੋ ਇਹਨਾਂ ਦਾ ਸਰਦਾ ਉਹ ਕਰਦੇ ਆ, ਆਪਣੀ ਸੇਵਾ ਤੇ ਆਉਂਦੇ ਆ। ਇਹ ਕਿਵੇਂ ਕਰਦੇ ਆ, ਵਧੀਆ ਕਰਦੇ ਆ। ਤੇ ਕਿਸੇ ਨੇ ਵੀਡੀਓ ਪਾਤੀ, ਉਹਨਾਂ ਦਾ ਧਿਆਨ ਰੱਖਿਆ ਜਾਵੇ ਵੀ ਕੀ ਜਾਇਜ਼ ਆ ਕਿ ਨਜਾਇਜ਼ ਆ।
ਆਦੀ ਵੀਡੀਓ ਪਾ ਦੀ।
ਇਹਨਾਂ ਦੀ ਵਾਸਤੇ ਕਿਸੇ ਉਗਰਾਹੀ ਇਕੱਠੀ ਕਰਨ ਗਏ ਤੇ ਵੀ ਕਹਿੰਦੇ ਨਸ਼ਾ ਕਰਦੇ ਆ ਇਹ, ਵੀ ਕੋਈ ਲੰਗਰ ਨਹੀਂ ਲਾਉਂਦੇ, ਕੋਈ ਕੁਛ ਨਹੀਂ ਕਰਦੇ।
ਤੇ ਕੀ ਮੰਗ ਕਰਦੇ ਹੋ?
ਅਸੀਂ ਇਹ ਕਰਦੇ ਵੀ ਇਨਸਾਫ ਮਿਲਣਾ ਚਾਹੀਏ, ਵੀ ਜੋ ਕੋਈ ਕਰਦਾ ਗਾ, ਸੇਵਾ ਕਰਦਾ, ਉਹਦੀ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਆਪਾਂ ਨੇ ਇਹ ਜਾਗਰਣ ਕਰਾ ਰਹੇ ਹਾਂ ਜੀ ਇੱਧਰ, ਪੂਰੇ ਸ਼ਾਮ ਨੂੰ ਜਾਗਰਣ ਹੈ। ਪਿੰਡ ਸਾਂਝਾ ਜੀ, ਉਹ ਲੈਦਾ ਜੀ, ਇਹ ਤੇ ਜੀ ਜਾਗਰਣ।
ਇਹ ਜਗਰਾਤਾ ਵੀ ਲੱਗਦਾ?
ਉਹ ਅੱਜ ਸਮਾਨ ਤਿਆਰ ਹੋ ਰਿਹਾ ਜੀ।